ਨਾਨਕ ਸਿੰਘ ਜੀ ਦਾ ਲਿਖਿਆ ਹੋਇਆ ਨਾਵਲ-ਆਦਮ-ਖ਼ੋਰ, ਭਾਗ ਚੌਥਾ। ਸ਼ਿੰਗਾਰਾ ਸਿੰਘ ਤੇ ਸੁਲੋਚਨਾ ਦੀ ਇਹ ਲੜਾਈ ਕੋਈ ਪਹਿਲੀ ਲੜਾਈ ਨਹੀਂ ਸੀ। ਰੋਜ਼ ਜਾਂ ਇੱਕ ਅੱਧ ਦਿਨ ਛੱਡ ਕੇ ਦੋਹਾਂ ਵਿੱਚ ਕਿਸੇ ਨਾ ਕਿਸੇ ਗੱਲੋਂ ਠੂਹੀ-ਪਠੂਹੀ ਹੁੰਦੀ ਹੀ ਰਹਿੰਦੀ। ਜਦੋਂ ਹੀ ਸ਼ਿੰਗਾਰਾ ਸਿੰਘ ਦੇ ਗਾਲੀ-ਗਲੋਚ ਜਾਂ ਧੌਲ-ਧੱਪੇ ਤੋਂ ਬਾਅਦ ਸੁਲੋਚਨਾ ਰੋਣਾ-ਚਿੱਲਾਣਾ ਸ਼ੁਰੂ ਕਰਦੀ, ਉਹ ਥੋੜ੍ਹੀ ਦੇਰ ਪਿੱਛੋਂ ਜਦ ਉਸ ਦੇ ਗੁੱਸੇ ਦਾ ਪਾਰਾ ਉਤਰਦਾ ਤਾਂ ਉਸ ਨੂੰ ਬਰਚਾ-ਪੁਚਕਾਰ ਕੇ ਚੁੱਪ ਕਰਾ ਦਿੰਦਾ। ਆਪਣੀ ਬਦਨਸੀਬੀ ਦੇ ਕਿੱਸੇ ਫੋਲ-ਫੋਲ ਕੇ ਤੇ ਸਾਰਾ ਕਸੂਰ ਆਪਣੇ ਸਿਰ ਲੈ ਕੇ ਉਹ ਪਤਨੀ ਦੇ ਦੁਖਦੇ ਦਿਲ ਨੂੰ ਨਿਗੌਰਾਉਣ ਲੱਗ ਪੈਂਦਾ, ਜਿਸ ਦਾ ਫਲ ਰੂਪ ਜਲਦੀ ਹੀ ਦੋਹਾਂ ਵਿੱਚ ਸਮਝੌਤਾ ਹੋ ਜਾਂਦਾ। ਪਰ ਐਤਕਾਂ ਵਾਲੀ ਲੜਾਈ ਓਦਾਂ ਦੀ ਸਧਾਰਨ ਨਹੀਂ ਸੀ। ਸੁਲੋਚਨਾ ਆਪਣੇ ਆਪ ਨੂੰ ਬੇਕਸੂਰ ਤੇ ਪਤੀ ਨੂੰ ਇੱਕੋਤਰ ਕਸੂਰਵਾਰ ਠਹਿਰਾ ਰਹੀ ਸੀ। ਕਦੇ ਕਸੂਰ ਬਦਲੇ ਉਸ ਨਾਲ ਇਹ ਬਦਸਲੂਕੀ ਕੀਤੀ ਗਈ ਤੇ ਕਿਹੜੇ ਦੋਸ਼ ਬਦਲੇ ਉਸ ਦੇ ਮਾਪਿਆਂ ਨੂੰ ਪਾਣੀ ਪੀ ਕੇ ਕੋਸਿਆ ਗਿਆ। ਫਿਰ ਉਸ ਨੂੰ ਰੋਂਦੀ ਕੁਰਲਾਂਦੀ ਛੱਡ ਕੇ ਇਤਨੀ ਬੇਦਰਦੀ ਨਾਲ ਉੱਠ ਤੁਰੇ, ਜਿਵੇਂ ਸੁਲੋਚਨਾ ਕੁਝ ਹੈ ਹੀ ਨਹੀਂ, ਉਸ ਦੀ ਕੁਝ ਲੱਗਦੀ ਹੀ ਨਹੀਂ ਸੀ। ਸ਼ਿੰਗਾਰਾ ਸਿੰਘ ਦੇ ਚਲੇ ਜਾਣ ਤੋਂ ਬਾਅਦ ਸੁਲੋਚਨਾ ਚਟਾਈ ਉੱਤੇ ਮੂਧੇ ਮੂੰਹ ਪਈ ਵਿਲਕਦੀ ਰਹੀ ਤੇ ਮੁੜ੍ਹਕੇ ਨਾਲ ਨਹਾਂਦੀ ਰਹੀ। ਨਾ ਘਰ ਵਿੱਚ ਰਿੱਝਿਆ-ਪੱਕਿਆ ਤੇ ਨਾ ਸੁਲੋਚਨਾ ਨੇ ਮੂੰਹ ਜੁਠਾਇਆ ਤੇ ਨਾ ਹੀ ਉਹ ਸੌਣ ਲਈ ਕੋਠੇ 'ਤੇ ਚੜ੍ਹੀ। ਜਿਉਂ-ਜਿਉਂ ਉਹ ਆਪਣੀ ਤਰਸਯੋਗ ਹਾਲਤ ਉੱਤੇ ਤੇ ਪਤੀ ਦੀ ਕਠੋਰਤਾ ਉੱਤੇ ਸੋਚਦੀ ਤਾਂ ਉਸ ਦੇ ਅੱਥਰੂ ਹੋਰ ਤੇਜ਼ ਹੋਈ ਜਾਂਦੇ। ਪਰ ਆਖ਼ਰ ਕਿੰਨਾ ਪਾਣੀ ਸੀ ਉਸ ਦੇ ਸਿਰ ਵਿੱਚ? ਟੋਭਾ ਤਲਾਉ ਤਾਂ ਹੈ ਨਹੀਂ ਸੀ। ਜਦ ਸਿਰ ਉਸ ਦਾ ਸੱਖਣਾ ਹੋ ਗਿਆ ਤਾਂ ਜਦ ਬਿਨਾਂ ਕਿਸੇ ਦੇ ਪੁਚਕਾਰਨ ਪਿਆਰਨ ਤੋਂ ਹੀ ਉਸ ਦੇ ਅੱਥਰੂ ਬੰਦ ਹੋ ਗਏ। ਜਦ ਗਰਮੀ ਨਾਲ ਉਸ ਦਾ ਸਾਹ ਘੁੱਟਣ ਲੱਗ ਪਿਆ ਤਾਂ ਉਹ ਉੱਠ ਬੈਠੀ। ਹੁਣ ਤੱਕ ਉਸ ਦਾ ਇਹੋ ਹਾਲ ਬਣਿਆ ਹੋਇਆ ਸੀ ਕਿ ਸ਼ਿੰਗਾਰਾ ਸਿੰਘ ਬਾਜ਼ਾਰ ਗਿਆ ਹੈ ਤੇ ਸੌਦਾ-ਪੱਤਾ ਲੈ ਕੇ ਮੁੜਨ ਹੀ ਵਾਲਾ ਹੋਵੇਗਾ। ਪਰ ਜਿੰਨਾ ਕੁ ਚਿਰ ਸੌਦਾ ਖ਼ਰੀਦ ਕੇ ਮੁੜਨ ਵਿੱਚ ਲੱਗ ਸਕਦਾ ਸੀ, ਜਦ ਉਦੋਂ ਕਿਤੇ ਜ਼ਿਆਦਾ ਦੇਰ ਹੋ ਗਈ ਤਾਂ ਉਸ ਦੇ ਅੰਦਰ ਸਹਿਮ ਜਿਹਾ ਉੱਠ ਖੜੋਤਾ। ਮਤੇ ਕਿਤੇ ਚਲੇ ਗਏ ਹੋਣ। ਤਾਂ ਇਹ ਚਲੇ ਜਾਣ ਦਾ ਡਰ ਨਿਰਾ ਆਪਣੀ ਹੱਦ ਵਿੱਚ ਰੁਕਿਆ ਨਾ ਰਹਿ ਕੇ ਇੱਕ ਹੋਰ ਖ਼ਤਰਾ ਬਣ ਉੱਠਿਆ ਉਸ ਲਈ। ਅੱਗੇ ਵੀ ਜਦੋਂ ਕਦੇ ਲੜਾਈ-ਝਗੜਾ ਸਹਾਰੇ ਦੀ ਹੱਦ ਤੋਂ ਬਾਹਰ ਹੋ ਜਾਂਦਾ ਸੀ ਤਾਂ ਕਿਹਾ ਕਰਦੇ ਸਨ, "ਤੇਰੇ ਦੁੱਖੋਂ ਕਿਸੇ ਦਿਨ ਜ਼ਹਿਰ ਖਾ ਲਵਾਂਗਾ, ਰੇਲ ਥੱਲੇ ਆ ਕੇ ਮਰ ਜਾਵਾਂਗਾ।" ਸੁਲੋਚਨਾ ਬੈਠੀ ਨਾ ਰਹਿ ਸਕੀ, ਉੱਠ ਖਲੋਤੀ ਤੇ ਬਾਹਰ ਨਿਕਲ ਕੇ ਸੱਜੇ-ਖੱਬੇ ਝਾਕੀ। ਗਲੀ ਦੇ ਦੋਹੀਂ ਲਾਂਭੇ ਬਿਜਲੀ ਦਾ ਚਾਨਣ ਸੀ। ਉਸ ਦਾ ਸਹਿਮ ਬਰਾਬਰ ਵਧਦਾ ਜਾ ਰਿਹਾ ਸੀ। ਜ਼ਰੂਰ ਅੱਜ ਉਹ ਕੋਈ ਕਾਰਾ ਕਰ ਬੈਠਣਗੇ। ਅੱਜ ਉਹਨਾਂ ਦੇ ਰੰਗ-ਢੰਗ ਤੋਂ ਕੁਝ ਇਵੇਂ ਹੀ ਮਾਲੂਮ ਹੁੰਦਾ ਸੀ। ਤੇ ਬਿਨਾਂ ਸੋਚਿਆਂ ਕਿ ਉਸ ਨੂੰ ਗਲੀ ਵਿੱਚ ਫਿਰਦਿਆਂ ਤੱਕ ਕੇ ਕੋਈ ਕੋਈ ਕੀ ਆਖੇਗਾ ਕਿ ਉਹ ਘਰੋਂ ਨਿਕਲ ਕੇ ਕਦੀ ਸੱਜੇ ਵੱਲ ਮੁੜਦੀ ਸੀ ਤਾਂ ਕਦੇ ਖੱਬੇ ਵੱਲ। ਨਵੇਂ-ਨਵੇਂ ਹੀ ਤਾਂ ਉਹ ਇਸ ਗਲੀ ਵਿੱਚ ਆਏ ਸਨ। ਆਂਢ-ਗੁਆਂਢ ਨਾਲ ਜਾਣ-ਪਛਾਣ ਵੀ ਤਾਂ ਇਤਨੀ ਨਹੀਂ ਸੀ। ਉਂਜ ਵੀ ਇਹੋ ਜਿਹੀ ਭੈੜੀ ਹਾਲਤ ਵਿੱਚ ਕੌਣ ਕਿਸੇ ਨਾਲ ਮਿਲਣਾ-ਭਟਕਣਾ ਚਾਹੁੰਦਾ ਹੈ? ਸੁਲੋਚਨਾ ਬਰਾਬਰ ਗਲੀ ਦੇ ਚੱਕਰ ਕੱਟਦੀ ਰਹੀ ਤੇ ਕਿਸੇ ਲੰਘਣ ਵਾਲੇ ਦੀ ਉਡੀਕ ਕਰਦੀ ਰਹੀ। ਹੋਰ ਨਹੀਂ ਤਾਂ ਕਿਸੇ ਨੂੰ ਪੁੱਛ ਵੇਖੇ, ਮਤੇ ਕਿਸੇ ਨੇ ਉਹਨਾਂ ਨੂੰ ਜਾਂਦਿਆਂ-ਆਉਂਦਿਆਂ ਤੱਕਿਆ ਹੋਵੇ। ਕਦੀ ਘਰੋਂ ਨਿਕਲ ਕੇ ਗਲੀ ਦੇ ਮੋੜ ਤੱਕ ਤੇ ਕਦੀ ਫੇਰ ਘਰ ਦੇ ਬੂਹੇ ਅੱਗੇ। ਏਦਾਂ ਦੇ ਫੇਰਿਆਂ-ਟੋਰਿਆਂ ਵਿੱਚ ਉਸ ਨੇ ਚੋਖਾ ਚਿਰ ਗੁਜ਼ਾਰ ਦਿੱਤਾ, ਪਰ ਕੋਈ ਵੀ ਆਉਂਦਾ-ਜਾਂਦਾ ਨਜ਼ਰੀਂ ਨਾ ਪਿਆ। ਇਸ ਵਿਚਾਲੇ ਪਰਲੇ ਸਿਰੇ ਵੱਲੋਂ ਕਿਸੇ ਮਰਦਾਵੇਂ ਆਕਾਰ ਦਾ ਉਸ ਨੂੰ ਝਾਵਲਾ ਜਿਹਾ ਪਿਆ। ਪਹਿਲਾਂ ਤਾਂ ਸੁਲੋਚਨਾ ਨੇ ਖ਼ਿਆਲ ਕੀਤਾ ਕਿ ਉਸ ਦਾ ਪਤੀ ਆ ਰਿਹਾ ਹੈ। ਫਿਰ ਆਉਣ ਵਾਲਾ ਜਦ ਹੋਰ ਪੰਜ-ਸੱਤ ਕਦਮ ਅਗਾਂਹ ਹੋਇਆ ਤਾਂ ਉਹ ਨਿਰਾਸ਼ ਹੋ ਗਈ। ਇਹ ਕੋਈ ਹੋਰ ਸੀ। ਫਿਰ ਵੀ ਉਹ ਉਸ ਵੱਲ ਵਧਦੀ ਗਈ। ਆਉਣ ਵਾਲਾ ਓਪਰਾ ਗੱਭਰੂ ਸੀ, ਜਿਸ ਨੂੰ ਪਹਿਲਾਂ ਸੁਲੋਚਨਾ ਨੇ ਕਦੀ ਨਹੀਂ ਸੀ ਵੇਖਿਆ। ਉਸ ਦੇ ਕੋਲ ਜਾ ਕੇ ਬੋਲੀ, "ਭਰਾ ਜੀ, ਕਿਸੇ ਲੰਗੜੇ ਸਿੱਖ ਨੂੰ ਵੇਖਿਆ ਜਾਂਦਿਆਂ ਤੁਸੀਂ?" ਗੱਭਰੂ ਰੁਕਿਆ ਤੇ ਹੱਥ ਵਿੱਚ ਫੜੀ ਹੋਈ ਟਾਰਚ ਦਾ ਚਾਨਣ ਸੁਲੋਚਨਾ ਦੇ ਚਿਹਰੇ 'ਤੇ ਸੁੱਟਦਾ ਹੋਇਆ ਬੋਲਿਆ, "ਲੰਗੜਾ ਆਦਮੀ?" "ਹਾਂ ਜੀ, ਪਹੌੜੀਆਂ ਨਾਲ ਤੁਰਦਾ ਹੋਇਆ।" "ਜੀ, ਜੀ, ਉਸ ਨੂੰ ਤਾਂ ਮੈਂ ਰੇਲਵੇ ਸਟੇਸ਼ਨ ਵੱਲ ਜਾਂਦਿਆਂ ਤੱਕਿਆ ਸੀ।" ਇਤਨਾ ਕਹਿ ਕੇ ਗੱਭਰੂ ਅਗਾਂਹ ਲੰਘ ਗਿਆ, ਸ਼ਾਇਦ ਉਸ ਨੂੰ ਜਲਦੀ ਸੀ। ਸੁਲੋਚਨਾ ਨੇ ਉਸ ਦੀ ਕੁਝ ਘਬਰਾਈ ਹੋਈ ਆਵਾਜ਼ ਤੇ ਕਾਹਲੇ ਕਦਮਾਂ ਤੋਂ ਇਹੋ ਅਨੁਮਾਨ ਲਾਇਆ। ਸੁਲੋਚਨਾ ਦਾ ਦਿਲ ਬੈਠ ਗਿਆ। ਤਾਂ ਜ਼ਰੂਰ ਕੋਈ ਭਾਣਾ ਵਰਤ ਗਿਆ ਜਾਂ ਵਰਤਣ ਵਾਲਾ ਹੈ। ਸ਼ਿੰਗਾਰਾ ਸਿੰਘ ਦੇ ਰੇਲਵੇ ਸਟੇਸ਼ਨ ਵੱਲ ਜਾਣ ਦਾ ਹੋਰ ਅਰਥ ਕੀ ਹੋ ਸਕਦਾ ਸੀ? ਪਿਛਾਂਹ ਪਰਤ ਕੇ ਉਸ ਨੇ ਉਸੇ ਜਾਂਦੇ ਹੋਏ ਗੱਭਰੂ ਵੱਲ ਇੱਕ ਵਾਰੀ ਫੇਰ ਤੱਕਿਆ। ਉਸ ਦੀ ਸਲਾਹ ਹੋਈ ਕਿ ਉਸ ਨੂੰ ਰੋਕ ਕੇ ਪਤੀ ਬਾਰੇ ਕੁਝ ਹੋਰ ਪੁੱਛੇ। ਪਰ ਇੱਚਰ ਤੱਕ ਗੱਭਰੂ ਇੱਕ ਘਰ ਦੀਆਂ ਪੌੜੀਆਂ ਚੜ੍ਹ ਗਿਆ। ਉਸੇ ਘਰ ਦੀਆਂ, ਜਿਹੜਾ ਸੁਲੋਚਨਾ ਦੇ ਬਿਲਕੁਲ ਸਾਹਮਣੇ ਸੀ, ਜਿਸ ਦੀ ਬੈਠਕ ਵਿੱਚ ਚੱਲਦੇ ਪੱਖੇ ਨੂੰ ਉਹ ਅਕਸਰ ਵੇਖਿਆ ਕਰਦੀ ਸੀ। ਕੁਝ ਚਿਰ ਉਹ ਉਹਨਾਂ ਹੀ ਪੈਰਾਂ 'ਤੇ ਖੜ੍ਹੀ ਰਹੀ। ਫਿਰ ਬਿਨਾਂ ਅੱਗਾ-ਪਿੱਛਾ ਸੋਚਿਆਂ ਤੁਰਦੀ, ਤੁਰਦੀ ਨਹੀਂ, ਦੌੜਦੀ ਹੀ ਉਹ ਸਾਹਮਣੇ ਵਾਲੇ ਮਕਾਨ ਕੋਲ ਆ ਪੁੱਜੀ। ਪਰ ਪੌੜੀ 'ਤੇ ਪੈਰ ਧਰਨ ਤੋਂ ਪਹਿਲਾਂ ਠਠੰਬਰ ਗਈ। ਨਾ ਕੋਈ ਜਾਣ ਨਾ ਪਹਿਚਾਣ, ਓਪਰਾ ਘਰ। ਪਰ ਜਲਦੀ ਹੀ ਉਸ ਨੇ ਆਪਣੇ ਆਪ ਨੂੰ ਇਸ ਸੰਕਟ ਵਿੱਚੋਂ ਕੱਢ ਕੇ ਪੌੜੀਆਂ ਵੱਲ ਤੱਕਿਆ। ਉੱਪਰ ਪਹੁੰਚਦਿਆਂ ਹੀ ਉਹ ਚਾਰੇ ਪਾਸੀਂ ਨਜ਼ਰ ਦੌੜਾ ਕੇ ਤੱਕਿਆ। ਫਿਰ ਜਿਸ ਦੀ ਭਾਲ ਵਿੱਚ ਉਹ ਆਈ ਸੀ, ਉਹ ਉਸ ਦੀ ਨਜ਼ਰੀਂ ਨਾ ਪਿਆ। ਬੱਤੀਆਂ ਹੋਰ ਸਾਰੀਆਂ ਬੁਝੀਆਂ ਹੋਈਆਂ ਸਨ। ਕੇਵਲ ਇੱਕ ਕਮਰੇ ਦੇ ਉੱਪਰਲੇ ਸ਼ੀਸ਼ਿਆਂ ਵਿੱਚੋਂ ਚਾਨਣ ਆ ਰਿਹਾ ਸੀ, ਜਿਸ ਦਾ ਬੂਹਾ ਬੰਦ ਸੀ। ਉਸ ਨੂੰ ਸਮਝਣ ਵਿੱਚ ਚਿਰ ਨਾ ਲੱਗਾ ਕਿ ਆਉਣ ਵਾਲਾ ਗੱਭਰੂ ਇਸ ਕਮਰੇ ਵਿੱਚ ਹੈ। ਉਹ ਹੋਰ ਅਗਾਂਹ ਹੋ ਕੇ ਬੂਹੇ ਦੇ ਨਾਲ ਹੋ ਗਈ।
ਅੰਦਰੋਂ ਉਸ ਨੂੰ ਇੱਕ ਜ਼ਨਾਨੇ ਤੇ ਇੱਕ ਮਰਦਾਵੇਂ ਗਲੇ ਦੀ ਅਸਪਸ਼ਟ ਜਿਹੀ ਆਵਾਜ਼ ਸੁਣਾਈ ਦਿੱਤੀ। ਪਹਿਲਾਂ ਉਸ ਦੀ ਬੂਹਾ ਖੜਕਾਉਣ ਦੀ ਸਲਾਹ ਹੋਈ, ਪਰ ਦਿਲ ਉਸ ਦਾ ਡਰਿਆ, ਮਤੇ ਕੋਈ ਗੁੱਸਾ ਕਰੇ। ਆਵਾਜ਼ਾਂ ਜਿੰਨੀਆਂ ਕੁ ਉਹ ਸੁਣ ਸਕੀ, ਕੁਝ ਇਉਂ ਸਨ: "ਮਾਤਾ ਜੀ, ਮੇਰੇ ਉੱਤੇ ਬੜੀ ਭਾਰੀ ਜ਼ਿੰਮੇਵਾਰੀ ਦਾ ਵਕਤ ਆ ਬਣਿਆ ਹੈ, ਨਹੀਂ ਤਾਂ ਤੁਹਾਨੂੰ ਪਰੇਸ਼ਾਨ ਨਾ ਕਰਦਾ।" "ਪਰ ਕਾਕਾ, ਸੋਚ ਤੇ ਸਹੀ, ਐਨੀ ਰਕਮ?" "ਸੋਚਣ-ਸਮਝਣ ਦਾ ਵੇਲਾ ਨਹੀਂ ਹੈ ਮਾਤਾ ਜੀ। ਇਸ ਵੇਲੇ ਮੇਰੀ ਇੱਜ਼ਤ ਬਚਾ ਲਓ ਕਿਸੇ ਤਰ੍ਹਾਂ। ਕਹੋਗੇ ਤਾਂ ਛੇਤੀ ਹੀ ਮੋੜ ਦੇਵਾਂਗਾ।" ਇਸ ਤੋਂ ਬਾਅਦ ਕਾਫ਼ੀ ਚਿਰ ਚੁੱਪ-ਚਾਂ ਵਰਤੀ ਰਹੀ। ਸੁਲੋਚਨਾ ਦੇ ਅੰਦਰ ਤੜਫਣੀ ਲੱਗੀ ਹੋਈ ਸੀ। ਉਸ ਲਈ ਸਹਾਰਾ ਕਰਨਾ ਜਦ ਮੁਸ਼ਕਲ ਹੋ ਗਿਆ ਤਾਂ ਉਹ ਹੱਥ ਚੁੱਕ ਕੇ ਉਸ ਨੇ ਸਹਿਜੇ ਨਾਲ ਬੂਹਾ ਠਕੋਰਿਆ, ਜਿਸ ਦੇ ਜਵਾਬ ਵਿੱਚ ਆਵਾਜ਼ ਆਈ, "ਕੌਣ ਐ?" "ਜੀ ਮੈਂ, ਤੁਹਾਡੀ ਗੁਆਂਢਣ, ਸਾਹਮਣੇ ਘਰ ਵਾਲੀ।" ਬੂਹਾ ਖੋਲ੍ਹਿਆ। ਸੁਲੋਚਨਾ ਸੰਗਦੀ-ਸੰਗਦੀ ਅੰਦਰ ਲੰਘ ਗਈ। ਬੂਹਾ ਖੋਲ੍ਹਣ ਵਾਲਾ ਉਹੀ ਗੱਭਰੂ ਸੀ। ਅੰਦਰ ਜਾ ਕੇ ਉਸ ਵੇਖਿਆ, ਉਹ ਉਹੀ ਗਲੀ ਵੱਲ ਦਾ ਕਮਰਾ ਸੀ, ਜਿਸਦੀ ਛੱਤ 'ਤੇ ਉਹੀ ਚਿੱਟਾ ਚਮਕੀਲਾ ਪੱਖਾ ਫੁੱਲ ਸਪੀਡ ਵਿੱਚ ਚੱਲ ਰਿਹਾ ਸੀ। ਸੋਫ਼ੇ 'ਤੇ ਇੱਕ ਅੱਧਖੜ ਉਮਰ ਦੀ, ਜ਼ਰਾ ਭਾਰੇ ਕੱਦ ਦੀ ਜ਼ਨਾਨੀ ਬੈਠੀ ਹੋਈ ਸੀ, ਮਿੱਠੇ ਜਿਹੇ ਪ੍ਰਭਾਵ ਵਾਲੀ। ਸੁਲੋਚਨਾ ਨੂੰ ਖ਼ਿਆਲ ਆਇਆ ਕਿ ਰੋਜ਼ ਵੱਡੇ ਵੇਲੇ ਇਸ ਘਰ ਵਿੱਚੋਂ ਜਿਹੜੀ ਆਵਾਜ਼ ਆਇਆ ਕਰਦੀ ਹੈ ਗੁਰਬਾਣੀ ਪੜ੍ਹਨ ਦੀ, ਜ਼ਰੂਰ ਇਸ ਜ਼ਨਾਨੀ ਦੀ ਹੁੰਦੀ ਹੋਵੇਗੀ। ਸੁਆਣੀ ਨੇ ਯਥਾਯੋਗ ਆਦਰ ਨਾਲ ਸੁਲੋਚਨਾ ਨੂੰ ਬੈਠਣ ਲਈ ਕਿਹਾ, ਪਰ ਸੁਲੋਚਨਾ ਬੈਠੀ ਨਹੀਂ। ਖੜ੍ਹੀ-ਖੜ੍ਹੀ ਨੇ ਨਿਮਰਤਾ ਨਾਲ ਆਪਣਾ ਮਤਲਬ ਪ੍ਰਗਟ ਕੀਤਾ। "ਅੱਛਾ," ਤੀਵੀਂ ਹਮਦਰਦੀ ਵਿੱਚ ਰੰਗੀਜ ਕੇ ਬੋਲੀ, "ਤੂੰ ਈਓ ਰਹਿੰਦੀ ਏਂ ਸਾਹਮਣੇ ਘਰ ਵਿੱਚ?" "ਜੀ ਮਾਤਾ ਜੀ," ਹੱਥ ਜੋੜ ਕੇ ਸੁਲੋਚਨਾ ਬੋਲੀ, "ਮੇਰਾ ਆਦਮੀ ਜੀ ਅੱਜ ਲੜ ਕੇ ਘਰੋਂ ਚਲਾ ਗਿਆ। ਭਰਾ ਹੋਰਾਂ ਦੱਸਿਆ ਕਿ ਉਹ ਰੇਲਵੇ ਸਟੇਸ਼ਨ ਵੱਲ ਜਾ ਰਹੇ ਸਨ। ਮਾਤਾ ਜੀ, ਮੈਨੂੰ ਡਰ ਲੱਗ ਰਿਹਾ ਮਤੇ।" ਤੇ ਸੁਲੋਚਨਾ ਘੱਗੀ ਵੱਜ ਗਈ। "ਓਹੋ," ਗੱਭਰੂ ਉਸ ਦੇ ਨੇੜੇ ਹੋ ਕੇ ਬੋਲਿਆ, "ਤੇ ਬੀਬੀ, ਤੂੰ ਮੈਨੂੰ ਗਲੀ ਵਿੱਚ ਹੀ ਕਿਉਂ ਨਾ ਸਾਰੀ ਗੱਲ ਦੱਸੀ? ਘਰ ਵਿੱਚ ਤੂੰ ਇਕੱਲੀ ਏਂ?" "ਜੀ, ਮੈਂ ਇਕੱਲੀ ਹਾਂ, ਇਸੇ ਕਰਕੇ ਕਿਤੇ ਜਾ ਆ ਨਹੀਂ ਸਕਦੀ। ਕੀਕਣ ਉਹਨਾਂ ਦਾ ਪਤਾ ਕਰਾਂ? ਮੇਰਾ ਇੱਥੇ ਜਾਣੂ-ਪਛਾਣੂ ਵੀ ਕੋਈ ਨਹੀਂ। ਤੁਹਾਨੂੰ ਮੈਂ ਰੋਕਣਾ ਮੁਨਾਸਬ ਨਹੀਂ ਸਮਝਿਆ, ਪਰ।" ਸੁਲੋਚਨਾ ਨੇ ਪਹਿਲੀ ਵਾਰ ਨਜ਼ਰ ਭਰ ਕੇ ਉਸ ਨੌਜਵਾਨ ਦੇ ਚਿਹਰੇ ਵੱਲ ਤੱਕਿਆ। ਠਰਮੇ ਤੇ ਸਿਆਣਪ ਭਰਿਆ ਚਿਹਰਾ, ਸਰੀਰ ਕੁਝ ਕਮਜ਼ੋਰ, ਗੋਰਾ-ਚਿੱਟਾ ਰੰਗ ਤੇ ਉੱਚਾ-ਲੰਬਾ ਕੱਦ। ਉਮਰ 22-24 ਸਾਲਾਂ ਦੇ ਲਗਭਗ ਸੀ ਉਸ ਗੱਭਰੂ ਦੀ। ਤਾਂ ਘਰ ਦੀ ਮਾਲਕਣ ਕਾਹਲੀ ਪੈ ਕੇ ਨੌਜਵਾਨ ਨੂੰ ਕਹਿਣ ਲੱਗੀ, "ਤੂੰ ਕਾਕਾ ਪਹਿਲਾਂ ਜਾ ਬੀਬੀ ਦੇ ਨਾਲ ਤੇ ਪਤਾ ਕਰ ਛੇਤੀ, ਵਿਚਾਰੀ ਕੱਲਮ-ਕੱਲੀ ਕਿਸੇ ਖੱਜਲ ਹੁੰਦੀ ਫਿਰੇਗੀ।" "ਚੰਗਾ ਬੀਬੀ," ਗੱਭਰੂ ਨੇ ਹੋਰ ਨਿੱਘੇ ਲਹਿਜੇ ਵਿੱਚ ਸੁਲੋਚਨਾ ਨੂੰ ਕਿਹਾ, "2 ਮਿੰਟ ਬੈਠ ਜ਼ਰਾ, ਮੈਂ ਆਇਆ।" ਉਹ ਉਸ ਅੱਧਖੜ ਤੀਵੀਂ ਨੂੰ ਇਸ਼ਾਰੇ ਨਾਲ ਸੱਦ ਕੇ ਕਮਰੇ 'ਚੋਂ ਬਾਹਰ ਨਿਕਲ ਚੱਲਿਆ। ਉਹ ਉਸ ਦੇ ਪਿੱਛੇ ਹੋ ਤੁਰੀ। ਜਿਉਂ-ਜਿਉਂ ਠੰਡੇ ਫਰਾਟਿਆਂ ਨਾਲ ਸੁਲੋਚਨਾ ਦਾ ਮੁੜ੍ਹਕਾ ਸੁੱਕਦਾ ਗਿਆ, ਉਸ ਦੀ ਘਬਰਾਹਟ ਕੁਝ-ਕੁਝ ਕਸੀ ਹੁੰਦੀ ਗਈ।
ਚੁਪਾਸੀ ਨਜ਼ਰ ਫੇਰ ਕੇ ਕਮਰੇ ਦੀਆਂ ਚੀਜ਼ਾਂ ਵੱਲ ਉਸ ਵਾਰੋ-ਵਾਰੀ ਤੱਕਿਆ। ਫਿਰ ਕਿਸੇ ਭਿਆਨਕ ਹੋਣੀ ਦੀ ਸੰਭਾਵਨਾ ਨੇ ਉਸ ਨੂੰ ਨਿਚੱਲਿਆਂ ਹੋ ਕੇ ਬੈਠਣ ਨਾ ਦਿੱਤਾ। ਉਹ ਉੱਠ ਕੇ ਖੜ੍ਹੀ ਹੋ ਗਈ ਤੇ ਫਿਰ ਬੇਅਰਾਮੀ ਦੀ ਹਾਲਤ ਵਿੱਚ ਟਹਿਲਣ ਲੱਗੀ। ਗੱਭਰੂ ਨੇ ਇਹ ਕਹਿੰਦਿਆਂ ਪ੍ਰਵੇਸ਼ ਕੀਤਾ, "ਚੱਲ ਬੀਬੀ।" ਤੇ ਫਿਰ ਦੋਵੇਂ ਅੱਗੜ-ਪਿੱਛੜ ਹੇਠਾਂ ਉਤਰੇ। ਸੁਲੋਚਨਾ ਨੇ ਹੇਠਾਂ ਉਤਰ ਕੇ ਆਪਣੇ ਘਰ ਦੇ ਬੂਹੇ ਨੂੰ ਜਿੰਦਰਾ ਅੜਾਇਆ ਤੇ ਉਸ ਦੇ ਪਿੱਛੇ-ਪਿੱਛੇ ਤੁਰ ਪਈ। ਧੰਨਵਾਦ।